ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਦੇਖਦੇ ਹਾਂ ਨਿਧਾਨ ਸਿੰਘ ਗਿੱਲ ਦੀ ਨਿੰਮ ਬਨਾਈ ਦੀ ਰਸਮ। ਨਿੰਮ ਸਭ ਤੋਂ ਪਹਿਲਾਂ ਬੰਨ੍ਹਿਆ ਗਿਆ ਬਾਬੇ ਬੱਲਮ ਦਾਸ ਦੇ ਸਥਾਨਾਂ 'ਤੇ ਜਾ ਕੇ। ਕਾਕਾ ਨਿਧਾਨ ਸਿੰਘ ਗਿੱਲ ਦਾ ਅੱਜ ਜੋ ਸਮਾਰੋਹ ਹੈ, ਜੋ ਸਮਾਗਮ ਹੈ, ਅੱਜ ਰਸਮ ਹੈ ਨਿੰਮ ਬਨਾਈ ਜਿਹਨੂੰ ਕਹਿੰਦੇ ਆ। ਅਤੇ ਇਹਦਾ ਵਿਗਿਆਨਕ ਪੱਖ ਵੀ ਹੈ ਨਾ ਨਿੰਮ ਬਨਾਈ ਦਾ ਵੀ। ਨਿੰਮ ਇੱਕ ਐਂਟੀਬਾਇਓਟਿਕ ਹੁੰਦਾ। ਕਹਿੰਦੇ ਜਦੋਂ ਹਵਾ ਆ ਜਾਂਦੀ ਹੈ ਇਹਦੇ ਵਿੱਚ ਦੀ, ਨਿੰਮ ਦੇ ਪੱਤਿਆਂ ਵਿੱਚ ਦੀ, ਉਹ ਸ਼ੁੱਧ ਹੋ ਜਾਂਦੀ ਹੈ, ਆਕਸੀਜਨ ਉਹ 'ਚ ਫੁੱਲ ਹੋ ਜਾਂਦੀ ਫਿਰ ਫਿਰ ਅੰਦਰ ਜਾਂਦੀ ਹੈ। ਬਾਹਰ 'ਚ ਤਾਂ ਬੰਨ੍ਹਦੇ ਨੇ ਬੱਚੇ ਨੂੰ ਅੰਦਰ ਸਹੀ ਸ਼ੁੱਧ ਹਵਾ ਮਿਲੇ ਅੰਦਰ ਬੱਚੇ ਪਏ ਨੂੰ, ਤਾਂ ਕਰਕੇ ਇਹ ਬਾਰਾਂ ਦੇ ਮੂਹਰੇ, ਦਰਾਂ ਮੂਹਰੇ ਨਿੰਮ ਦੀਆਂ ਪੱਤੀਆਂ, ਨਿੰਮ ਦੇ ਪੱਤੇ ਬੰਨ੍ਹੇ ਜਾਂਦੇ ਹਨ। ਆਹ ਆ ਗਿਆ ਜੀ ਸਾਡਾ ਨਿਧਾਨ ਸਿੰਘ ਗਿੱਲ, ਬਾਸੀਆਂ ਲੈ ਰਿਹਾ ਮੈਨੂੰ ਲੱਗਦਾ। ਹਾਂ, ਖੁੱਲ੍ਹੀ ਅੱਖ ਅੱਜ ਥੋੜ੍ਹੀ ਜਿਹੀ ਇਹਦੀ ਆਹ। ਫਿਰ ਸਾਡੇ ਸਮਾਗਮ ਵਿੱਚ ਵਾਰਡ ਦੀਆਂ ਬੀਬੀਆਂ ਸਾਰੀਆਂ ਭਾਗ ਲੈਂਦੀਆਂ ਨੇ ਬੜੀ ਖੁਸ਼ੀ ਖੁਸ਼ੀ, ਚਾਈਂ ਚਾਈਂ। ਅਤੇ ਵਾਰਡ ਦੇ ਸਾਡੇ ਬੰਦੇ ਵੀ। ਆਹ ਦੇਖੋ ਜੀ, ਮੁੰਡੇ ਦਾ ਦਾਦਾ ਬਾਬਾ ਜਗਰੂਪ ਸਿੰਘ ਗਿੱਲ ਥਾਣੇਦਾਰ ਸਾਹਿਬ, ਇਹ ਥਾਣੇਦਾਰ ਨੇ ਜੀ ਜਗਰੂਪ ਸਿੰਘ ਗਿੱਲ। ਇਹਨਾਂ ਦਾ ਪੋਤਾ ਹੈਗਾ ਨਿਧਾਨ ਸਿੰਘ ਗਿੱਲ, ਇਹਨਾਂ ਦਾ ਪੁੱਤਰ ਹੈਗਾ। ਆਹ ਦੇਖੋ ਜੀ, ਨਿਧਾਨ ਦੇ ਮੰਮੀ ਡੈਡੀ ਆ ਗਏ ਪ੍ਰਦੀਪ ਅਤੇ ਹਰਪ੍ਰੀਤ, ਨਾਨਾ ਨਾਨੀ ਆ ਗਏ ਅਤੇ ਉਹ ਖੜ੍ਹਾ ਹੈ ਮੁੰਡੇ ਦਾ ਮਾਮਾ ਮਨਦੀਪ ਮਨਦੀਪ ਸਿੰਘ ਕਰਨ ਕਨੇਡਾ। ਅਤੇ ਆਹ ਦੇਖੋ ਜੀ ਪਿੰਡ ਆਪਣੇ ਵਾਰਡ ਦੇ। ਅਤੇ ਆਹ ਆ ਗਿਆ ਜੀ ਅੰਗਦਵੀਰ ਸਿੰਘ ਰਟੌਲ, ਆਹ ਮੁੰਡੇ ਦਾ ਮਾਮਾ ਆ ਗਿਆ ਜੀ ਮਨਦੀਪ ਸਿੰਘ ਕਰਨ ਕਨੇਡਾ ਵਾਲਾ, ਮੁੰਡੇ ਦਾ ਮਾਮਾ ਇਹ ਜੀ ਮਨਦੀਪ ਸਿੰਘ ਸਿੱਧੂ, ਮਨਦੀਪ ਸਿੱਧੂ ਕਨੇਡਾ। ਅਤੇ ਆਹ ਸਾਡੇ ਮੈਂਬਰ ਸਾਹਿਬ ਆ ਗਏ ਜੀ, ਲੇਟ ਆਏ ਨੇ ਵੈਸੇ।
ਜਗਤਾਰ ਸਿੰਘ ਮੰਡਾਹਰ, ਮੈਂਬਰ ਪੰਚਾਇਤ, ਅਤੇ ਸਾਰੀਆਂ ਬੀਬੀਆਂ ਅਤੇ ਸਾਡੇ ਵਾਰਡ ਦੇ ਬੱਚੇ ਵੀ। ਅਤੇ ਆਹ ਦੇਖੋ ਜੀ, ਮੁੰਡੇ ਦਾ ਮਾਮਾ ਮਨਦੀਪ ਸਿੰਘ ਸਿੱਧੂ ਕਨੇਡਾ ਵੀਡੀਓ ਕਾਲ ਰਾਹੀਂ ਦੇਖ ਰਿਹਾ ਆਪਦੇ ਭਾਣਜੇ ਨੂੰ, ਨਿਧਾਨ ਸਿੰਘ ਨੂੰ। ਵੀਡੀਓ ਕਾਲ ਕੀਤੀ ਸੀ ਪਹਿਲਾਂ ਪਹਿਲਾਂ ਨੇ ਸਭ ਤੋਂ। ਅਤੇ ਆਹ ਸਾਡੀਆਂ ਮਾਈਆਂ ਰੱਬ ਰਜਾਈਆਂ। ਆਹ ਨਿਧਾਨ ਸਿੰਘ ਫੇਰ ਆ ਗਿਆ, ਨਿਧਾਨ ਸਿੰਘ ਗਿੱਲ ਦੀ ਫੋਟੋ ਦੇਖੋ ਜੀ। ਕਨੇਡਾ ਵਾਲਾ ਮੁੰਡਾ ਹੈ, ਕਨੇਡਾ ਕਨੇਡਾ ਹੀ ਬਰਥ ਹੋਇਆ ਇਹਦਾ। ਅਤੇ ਸਾਰੀਆਂ ਬੀਬੀਆਂ ਚਾਹ ਪਾਣੀ ਪੀ ਰਹੀਆਂ ਨੇ, ਨਾਲ ਮਿੱਠਾ ਅਤੇ ਨਮਕੀਨ ਵਗੈਰਾ ਪਰੋਸਿਆ ਗਿਆ ਨਿੰਮ ਬਣਾਈ ਦੀ ਰਸਮ ਵਿੱਚ। ਵਾਰਡ ਦੀਆਂ ਸਾਡੀਆਂ ਬੀਬੀਆਂ, ਭੈਣਾਂ, ਬੱਚੇ। ਆਹ ਸਾਡਾ ਯੂ ਐਸ ਏ ਵਾਲਾ ਅਨੂਪ ਸਿੰਘ ਮੰਡੇਰ, ਯੂ ਐਸ ਏ, ਸਾਡਾ ਪੁੱਤ ਇਹ ਯੂ ਐਸ ਏ ਰਹਿੰਦਾ, ਹੁਣ ਆਪਦੇ ਨਾਨਕੇ ਆਇਆ ਹੋਇਆ। ਦੋਤਾ ਦੋਤਾ ਸਾਡਾ ਇਹ ਨਾਨਕੇ ਆਇਆ ਹੋਇਆ ਅਨੂਪ ਸਿੰਘ ਮੰਡੇਰ। ਅਤੇ ਸਾਰੀਆਂ ਬੀਬੀਆਂ, ਭੈਣਾਂ, ਛੋਟੀਆਂ ਵੱਡੀਆਂ, ਬੱਚੇ ਬਹੁਤ ਆਨੰਦ ਲੈ ਰਹੇ ਨੇ ਅੱਜ, ਖੁਸ਼ੀ ਖੁਸ਼ੀ, ਚਾਈਂ ਚਾਈਂ। ਇਹਨਾਂ ਨੇ ਅੱਜ ਪੂਰਾ ਆਨੰਦ ਲਿਆ। ਅਤੇ ਬਾਅਦ 'ਚ ਬੁੜੀਆਂ ਨੇ ਐਂਡ 'ਚ ਤੁਸੀਂ ਦੇਖਿਓ, ਵੀਡੀਓ ਦੇਖਿਓ ਪੂਰੀ। ਬੁੜੀਆਂ ਨੇ ਬਾਅਦ 'ਚ ਗਿੱਧਾ, ਭੰਗੜਾ, ਬੋਲੀਆਂ ਬਹੁਤ ਪਾਈਆਂ ਨੇਗੀਆਂ। ਆਹ ਦੇਖੋ ਜੀ, ਨਿੰਮ ਤਿਆਰ ਖੜ੍ਹੇ ਨੇ, ਨਿੰਮ ਦੀ ਬਣਾਈ ਤੇ ਨਿੰਮ ਬੰਨ੍ਹਣ ਵਾਸਤੇ ਤਿਆਰੀ, ਬੀਬੀਆਂ ਖੜ੍ਹੀਆਂ, ਬੱਚੇ ਵੱਡੇ, ਸਾਡੇ ਵੀਰ ਭਾਈ। ਆ ਸਾਡਾ ਪ੍ਰਿੰਸ ਬੜੈਚ, ਸਾਡਾ ਪੁੱਤ ਹਥਨ ਵਾਲਾ, ਹਥਨ ਵਾਲਾ ਪ੍ਰਿੰਸ ਬੜੈਚ ਹੈ ਜੀ, ਪੀ ਬਟ ਰੈਸਟੋਰੈਂਟ the owner ਹੈ। ਆਹ ਹਰਜੋਤ ਸਿੰਘ ਮਿੱਠਾ, ਅਤੇ ਇਹ ਦੋਨੇ ਭਾਈ ਸਾਈਡਾਂ ਤੋਂ ਬੰਨ੍ਹ ਰਹੇ ਨੇ। ਆਹ ਪਿੰਡ ਬੂਈਆਂ ਵਾਲਾ ਜੀ, ਨਿਧਾਨ ਦਾ ਪਿੰਡ ਹੈਗਾ ਬੂਈਆਂ ਵਾਲਾ, ਬੂਈਆਂ ਵਾਲਾ ਪਿੰਡ ਨਿਧਾਨ ਸਿੰਘ ਗਿੱਲ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਨਿੰਮ ਦੀ ਬਣਾਈ, ਨਿੰਮ ਦੀ ਹੋ ਰਹੀ ਹੈ। ਪ੍ਰਿੰਸ ਵੜੈਚ ਅਤੇ ਹਰਜੋਤ ਮਿੱਠਾ ਬੰਨ੍ਹ ਰਹੇ ਨੇ। ਆਹ ਸਾਡੇ ਕੁੜਮ ਸਾਹਿਬ ਆ ਗਏ, ਥਾਣੇਦਾਰ ਸਾਹਿਬ, ਅਤੇ ਉਹਨਾਂ ਦਾ ਡੈਡੀ ਮਸਤਾਨ ਸਿੰਘ ਜੀ, ਸਾਡੇ ਬਹੁਤ ਸਤਿਕਾਰਯੋਗ ਸੂਬੇਦਾਰ ਮਸਤਾਨ ਸਿੰਘ ਜੀ ਅਤੇ ਜਗਰੂਪ ਸਿੰਘ ਗਿੱਲ ਥਾਣੇਦਾਰ ਸਾਹਿਬ। ਆਹਾ ਪ੍ਰਿੰਸ ਵੜੈਚ ਦੇ ਨਾਲ ਖੜ੍ਹੇ ਨੇ ਸਾਡੇ ਜਸਪਾਲ ਸਿੱਧੂ ਹੋਰੀਂ। ਸਾਰੇ ਬੀਬੀਆਂ ਦੀ ਗਿਣਤੀ ਖੈਰ ਵੱਧ ਹੈ। ਆਮ ਤੌਰ 'ਤੇ ਦੇਖਿਆ ਆਪਾਂ ਊਂ ਵੀ, ਵੈਸੇ ਵੀ ਜਿੱਥੇ ਜਿੱਧਰ ਜਾਈਏ ਬੀਬੀਆਂ ਵੱਧ ਹੁੰਦੀਆਂ ਨੇਗੀਆਂ। ਬੀਬੀਆਂ ਦੀ ਗਿਣਤੀ ਹਮੇਸ਼ਾ ਵੱਧ ਹੁੰਦੀ ਹੈ। ਆਹ ਦੇਖੋ ਜੀ, ਨਿਧਾਨ ਸਿੰਘ ਵਿੱਚ ਦੀ ਫੇਰ ਆ ਗਿਆ, ਰੋਣ ਲੱਗ ਗਿਆ ਮੈਨੂੰ ਲੱਗਦਾ ਨਿਧਾਨ ਸਿੰਘ ਗਿੱਲ। ਆਹ ਹੁਣ ਬੀਬੀਆਂ ਦਾ ਭੰਗੜਾ ਭਾਈ ਸ਼ੁਰੂ ਹੋ ਗਿਆ। ਆਹ ਆਪਣੇ ਉੱਧਰਲੇ ਬੂਈਆਂ ਵਾਲਾ ਵਾਲਾ ਪਰਿਵਾਰ। ਆਹ ਸਾਡੀ ਬੇਟੀ ਯੂ ਐਸ ਏ ਵਾਲੀ ਜਤਿੰਦਰ ਜਤਿੰਦਰ ਕੌਰ ਪੰਡੇਰ, ਯੂ ਐਸ ਏ। ਇਹ ਅੱਜ ਕੱਲ੍ਹ ਆਪਣੇ ਪਿੰਡ ਆਈ ਹੋਈ ਹੈ ਅਤੇ ਛੁੱਟੀਆਂ ਸੀਗੀਆਂ ਉੱਥੋਂ ਯੂ ਐਸ ਏ 'ਚੋਂ, ਕੈਲੀਫੋਰਨੀਆ ਰਹਿੰਦੀ ਨੇ, ਕੈਲੀਫੋਰਨੀਆ। ਅਤੇ ਸਾਡੇ ਆਹ ਫੇਰ ਆ ਗਿਆ ਸਾਡਾ ਨਿਧਾਨ ਸਿੰਘ ਗਿੱਲ। ਚਲੋ ਹੁਣ ਮੈਂ ਤੁਹਾਡੇ ਵਿੱਚ ਬਹੁਤਾ ਸਮਾਂ ਨਹੀਂ ਬੋਲਾਂਗਾ। ਹੁਣ ਤੁਸੀਂ ਬੀਬੀਆਂ ਦੀਆਂ ਬੋਲੀਆਂ ਦੇਖੋ ਅਤੇ ਸਾਰੀ ਵੀਡੀਓ ਦੇਖੋ, ਫਿਰ ਲੱਗ ਜੂ ਪਤਾ ਵੀ ਇਹ ਬਹੁਤ ਜ਼ਿਆਦਾ ਖੁਸ਼ੀ ਮਨਾਈ ਹੈ ਬੀਬੀਆਂ ਨੇ, ਬਹੁਤ ਹੀ ਜ਼ਿਆਦਾ। ਅਤੇ ਹੁਣ ਆਪਾਂ ਇਹਨਾਂ ਦਾ ਆਨੰਦ ਮਾਣਦੇ ਹਾਂ ਬੀਬੀਆਂ ਦੀਆਂ ਬੋਲੀਆਂ ਦਾ। ਫਿਰ ਉਦੋਂ ਬਾਅਦ ਰਵਾਇਤੀ, ਆਹ ਦੇਖੋ ਜੀ, ਆ ਗਿਆ ਬੂਈਆਂ ਵਾਲਾ ਦਾ ਬੋਰਡ, ਸਰਕਾਰੀ ਮਿਡਲ ਸਕੂਲ, ਸਮਾਰਟ ਸਕੂਲ।
ਜ਼ੂਮ ਕਰ ਲੈਂਦੇ। ਵੀਡੀਓ ਚੱਲੀ ਤਾਂ ਹੈ ਨਹੀਂ।
ਇਹ ਮੈਂ ਆਉਂਦਾ ਆਉਂਦਾ ਬਣਾ ਲਿਆ ਸੀ ਵੀਡੀਓ। ਬੀਬੀਆਂ ਦੇ ਬੋਲੇ ਤੋਂ ਬਾਅਦ ਫਿਰ ਆਪਣਾ ਰਵਾਇਤੀ ਜਿਹੜਾ ਹੁੰਦਾ ਹੈ ਬਾਜਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਜੇ ਵਾਲੀ ਟੀਮ ਉਹ ਵੀ ਤਿਆਰ ਬਰ ਤਿਆਰ ਹੋ ਕੇ ਖੜ੍ਹੀ ਹੈ। ਇਹ ਬੀਬੀਆਂ ਦੇ ਬਾਅਦ 'ਚ ਉਹਨਾਂ ਨੂੰ ਦਿਖਾਵਾਂਗੇ। ਆਹ ਦੇਖੋ ਜੀ, ਨਿਧਾਨ ਸਿੰਘ ਗਿੱਲ ਫੇਰ ਆ ਗਿਆ, ਮਸਤੀ ਕਰਦਾ ਹੁਣ ਇਹ ਪੂਰੀ, ਲੱਤਾਂ ਬਾਹਾਂ ਪੂਰੀਆਂ ਮਾਰਦਾ ਹੁਣ ਇਹ।
ਮੇਰੇ ਸਤਿਗੁਰ ਨੇ ਮਗਰ ਚੜ੍ਹਨਾ, ਸੱਸ ਮੇਰੀ ਨੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ ਵੀ ਸਹੁਰਾ ਮੇਰਾ ਪੁੱਜਣ ਲੱਗਿਆ ਲੈ ਕੇ ਗਾੜੀ। ਜੋਤ ਜਗਾਉਂਦੇ ਨੇ ਦਾੜੀ ਪੁੱਤਰੀ ਸਾਰੀ, ਜੋਤ ਜਗਾਉਂਦੇ ਨੇ ਦਾੜੀ ਪੁੱਤਰੀ ਸਾਰੀ, ਜੋਤ ਜਗਾਉਂਦੇ ਵਿੱਚ ਤੜਕੇ ਪਿੰਡ ਗੁਲਾਬ ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਸੁਣੀਂਦਾ ਖਾਈ ਨੀ ਖਾਈ ਦੀ ਇੱਕ ਕੁੜੀ ਸੁਣੀ ਦੀ, ਖਾਈ ਦੀ ਇੱਕ ਕੁੜੀ ਸੁਣੀ ਦੀ, ਡਾਕਟਰ ਨਾਲ ਵਿਆਹੀ ਨੀ ਡਾਕਟਰ ਦੀ ਉਹ ਲੱਗਦੀ ਵਹੁਟੀ ਨਰਸਾਂ ਦੀ ਭਰਜਾਈ। ਬੋਲੀ ਚੱਕੋ ਕੁੜੀਓ ਨੀ ਮੈਂ ਸੋਚ ਸੋਚ ਕੇ ਪਾਈ, ਬੋਲੀ ਚੱਕੋ ਕੁੜੀਓ ਨੀ ਮੈਂ ਸੋਚ ਸੋਚ ਕੇ ਪਾਈ, ਬੋਲੀ ਚੱਕੋ ਕੁੜੀਓ ਨੀ ਮੈਂ ਸੋਚ ਸੋਚ ਕੇ ਪਾਈ। ਭਾਈ ਨਿਧਾਨ ਦੀ ਕਹਿੰਦੀ, ਦਾਦੀ ਕਹਿੰਦੀ ਥਾਣੇਦਾਰ ਨੂੰ, ਕਹਿੰਦੀ ਮੈਂ ਪਤੰਗ ਚੜਾਉਣਾ। ਕੌਣ ਕਹਿੰਦੀ? ਨਿਧਾਨ ਦੀ ਦਾਦੀ ਸਵਰਨਜੀਤ ਕੌਰ। ਭਾਈ ਥਾਣੇਦਾਰ ਕਹਿੰਦਾ, ਰਹਿਣ ਦੇ, ਰਹਿਣ ਦੇ, ਮੇਰੇ ਸਾਲੇ ਦੀ ਤੂੰ ਉੱਡ ਜਾਏਗੀ। ਕਹਿੰਦੀ, ਨਾ ਨਾ, ਮੈਂ ਤਾਂ ਚੜਾਉਣਾ ਹੀ ਚੜਾਉਣਾ। ਕਹਿੰਦਾ, ਲੈ ਫਿਰ। ਕਹਿੰਦਾ, ਡਾਕਟਰਾਂ ਦੇਖੀ ਕਿਤੇ ਉੱਡ ਨਾ ਜਾਵੇ, ਤੂੰ ਬੋਚੀ ਹੁਣ। ਭਾਈ ਚੜਦੀ ਚੜਦੀ ਉੜ ਗਈ। ਕਹਿੰਦਾ, ਗਈ ਜਰ ਗਈ, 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 ਗਈ ਜਰ
ਭਾਬੀ ਮੈਂ ਛੜਾ ਰਹਿ ਗਿਆ, ਦੱਸ ਕੀ ਲਾਜ ਬਣਾਵਾਂ ਨੀ। ਜੀ ਕਰਦਾ ਮੈਂ ਯੂਪੀ ਸ਼ਹਿਰ ਤੋਂ, ਜੀ ਕਰਦਾ ਮੈਂ ਯੂਪੀ ਸ਼ਹਿਰ ਤੋਂ ਭਈਆ ਰਾਣੀ ਲਿਆਵਾਂ ਨੀ। ਵਿੱਚ ਖੁਸ਼ੀ ਦੇ ਹੋ ਜਾ ਪਾਗਲ, ਵਿੱਚ ਖੁਸ਼ੀ ਦੇ ਹੋ ਜਾ ਪਾਗਲ, ਨੱਚ ਨੱਚ ਭੰਗੜੇ ਪਾਵਾਂ ਨੀ, ਰੁੱਸ ਕੇ ਬੈਠੀ ਨੂੰ ਚੌਲਾਂ ਨਾਲ ਮਨਾਵਾਂ ਨੀ, ਰੁੱਸ ਕੇ ਬੈਠੀ ਨੂੰ ਚੌਲਾਂ ਨਾਲ ਮਨਾਵਾਂ ਨੀ, ਰੁੱਸ ਕੇ ਬੈਠੀ ਨੂੰ।
ਲਿਆਂਦੇ ਥਾਣੇਦਾਰ ਨੇ ਪਾਸੇ ਲਿਆਂਦੇ, ਥਾਣੇਦਾਰ ਨੇ ਬੱਲੇ ਨੀ ਮੇਰੇ ਵਰਗੀ, ਬਾਬਾ ਟੰਗੇ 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 ਨੀ।
ਭਾਈ ਹਰਪ੍ਰੀਤ ਹਰਪ੍ਰੀਤ ਦੇ ਚਾਚੇ ਨੇ ਪਤਾਸੇ ਲੱਡੂ ਲਿਆਂਦੇ, ਪਿੰਕੀ ਨੇ ਵੰਡੇ ਨੀ ਮੇਰੇ ਵਾਰੀ ਆਏ ਲਫਾਫਾ ਟੰਗੇ ਨੀ ਮੇਰੇ ਵਾਰੀ ਆਏ ਲਫਾਫਾ ਟੰਗੇ ਨੀ ਮੇਰੇ ਵਾਰੀ ਆਏ ਲਫਾਫਾ ਟੰਗੇ ਨੀ ਮੇਰੇ ਵਾਰੀ।
ਲੱਖ ਲਾ ਕੇ ਨੀ ਕੋਲ ਦੀ ਨੰਗੀ ਪਾਸਾ ਮਾਰ ਕੇ, ਕੋਲ ਦੀ ਨੰਗੀ ਪਾਸਾ ਮਾਰ ਕੇ, ਨਜ਼ਰ ਨੂੰ ਸ਼ਰਮਾ ਕੇ ਪੇਪਰ ਦੇ ਕੁੜੀਏ, ਕਮਰੇ ਤੇ ਆ ਕੇ ਪੇਪਰ ਦੇ ਕੁੜੀਏ, ਕਮਰੇ ਤੇ ਆ ਕੇ ਪੇਪਰ ਦੇ ਕੁੜੀਏ, ਕਮਰੇ ਤੇ ਆ ਕੇ ਪੇਪਰ ਦੇ।
ਆਵੇ ਨਾਜਰਾ ਵੇ ਨਾਜਰਾ, ਆਵੇ ਨਾਜਰਾ ਵੇ ਬੋਤਾ ਬੰਦਰ ਵਾਜੇ ਵੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਕੁਝ ਪਰਸਾਦੇ ਵੇੜ ਵਿੱਚ ਨੱਚਦੀ ਦੀ ਢੋਕ ਪਈ ਦਰਵਾਜ਼ੇ ਵੇੜ ਵਿੱਚ ਨੱਚਦੀ ਦੀ ਢੋਕ ਪਈ ਦਰਵਾਜ਼ੇ ਵੇੜ ਵਿੱਚ ਨੱਚਦੀ ਦੀ।
ਨੂੰ ਚੋਰੀ ਚੱਕ ਲੋ ਬਲਜਿੰਦਰ ਨੂੰ, ਸਾਡਾ ਖਾਣਾ ਚੋਰੀ ਚੱਕ ਲੋ ਬਲਜਿੰਦਰ ਨੂੰ, ਸਾਡਾ ਖਾਣਾ ਚੋਰੀ। ਚੱਲ ਚੱਲ, ਹੋਰ ਦੱਸੋ।
ਦੀ ਵਾਰੀ ਕੁੜੀਓ, ਕੁੜੀ ਆਈ ਅੱਜ ਦੀ ਵਾਰੀ ਕੁੜੀਓ। ਢੋਲ ਪਟਵਾਰੀ ਜਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤਾਂ ਬੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ।
ਥੋੜਾ ਚੱਕਿਆ ਕਰੋ। ਕਰਵਾਈਏ ਆਪਣੇ ਮਾਪਿਆਂ ਦੀ, ਕੁੰਵਰ ਦੀ ਲੱਗ ਜਾਈਏ ਆਪਣੇ ਮਾਪਿਆਂ ਦੀ। ਚੱਕਿਆ ਕਰੋ, ਛੇਤੀ ਬੰਦ ਕਰ।
ਜਿਹੜਾ ਤੇ ਮਟਿਆਰੇ
ਬੋਤਲ ਵਾਲੀ ਤੂੰ, ਜਿਹੜਾ ਤੇ ਮਟਿਆਰੇ ਬੋਤਲ ਵਾਲੀ ਤੂੰ, ਜਿਹੜਾ ਤੇ ਮਟਿਆਰੇ ਬੋਤਲ ਵਾਲੀ ਤੂੰ, ਜਿਹੜਾ ਤੇ
ਮਟਿਆਰੇ ਪੂਰੀ ਨਸਰੀ ਕਾਟੋਨੀ, ਦੀਵਾ ਰਤਨੇ ਪੂਰੀ ਨਸਰੀ ਕਾਟੋਨੀ।
ਜੁੱਤੀ ਪਾਉਣੀ ਐ ਮੁੰਡਿਆ ਰਾਜੀ ਰਹਿ ਜਾ ਪਾਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ ਪਾਸੇ ਤੇਰੀ ਮਾਂ ਖੜਕਾਉਣੀ ਐ। ਗੋਲੀ ਇੰਨੀ ਸੋਹਣੀ ਸੀ ਚੱਕ।
ਬਸ ਜੀ, ਹੋ ਗਈ।
ਚੱਲ ਅੱਜ ਚਾਹ।
ਹਾਂ। ਓਏ ਤਰਪਿਆ, ਓਏ ਤਰਪਿਆ, ਲੈ।
ਕੀ ਕੁਝ ਆਈ ਐ, ਸੱਸ ਆਈ ਐ, ਕੀ ਕੁਝ ਆਈ ਐ, ਲੈ ਕੇ ਆਈ ਕਹਿੰਦੇ ਸਾਡੇ ਕੁੜਮਾਨਾ, ਦਿੱਲੀ ਠੰਡਾ ਖੇਲਣ ਸਾਡੇ ਕੁੜਮਾਨਾ, ਦਿੱਲੀ ਠੰਡਾ ਖੇਲਣ ਸਾਡੇ ਕੁੜਮਾਨਾ, ਦਿੱਲੀ ਠੰਡਾ ਖੇਲਣ ਸਾਡੇ ਕੁੜਮਾਨਾ। ਕੀ ਕੁੜੀ ਆਈ ਐ, ਕੀ ਆਈ ਐ, ਕੀ ਕੁੜੀ ਆਈ ਐ, ਹਰਪ੍ਰੀਤ ਚਾਚੀ ਆਈ ਐ, ਕੀ ਕੁੜੀ ਆਈ ਐ, ਲੈ ਕੇ ਆਈ ਕਹਿੰਦੇ ਸਾਡੇ ਫੌਜੀ ਨਾ, ਦਿੱਲੀ ਠੰਡਾ ਖੇਲਣ ਸਾਡੇ ਫੌਜੀ ਨਾ, ਦਿੱਲੀ ਠੰਡਾ ਖੇਲਣ ਸਾਡੇ ਫੌਜੀ ਨਾ।
ਅਸੀਂ ਆਉਂਦੇ।
ਆਪਾਂ ਦੋਨੇ ਨੱਚੀਏ, ਛੋਟੀ ਨਣਦ ਵੱਡੀ ਭਰਜਾਈ, ਆਪਾਂ ਦੋਨੇ ਨੱਚੀਏ, ਛੋਟੀ ਨਣਦ ਵੱਡੀ ਭਰਜਾਈ, ਆਪਾਂ ਦੋਨੇ ਨੱਚੀਏ, ਛੋਟੀ ਨਣਦ ਵੱਡੀ ਭਰਜਾਈ, ਆਪਾਂ ਦੋਨੇ ਨੱਚੀਏ। ਉਹਦੀ ਹੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ। ਵਰਗੀ ਤੂੰ ਨੀ ਕਿਹੜਾ ਦੇ ਮੁਟਿਆਰੇ, ਬੋਤਲ ਵਰਗੀ ਤੂੰ ਨੀ ਕਿਹੜਾ ਦੇ ਮੁਟਿਆਰੇ, ਬੋਤਲ ਵਰਗੀ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਕੁੜੀ ਵੀ ਦੇਖ ਜਿਹੜੀ।
ਝੋਲੇ ਦੇ ਵਿੱਚ ਕਿੱਲਾ ਮਗਰ ਕੁੱਤੇ ਲਾਈ ਆਉਂਦੀ ਐ, ਝੋਲੇ ਦੇ ਵਿੱਚ ਕਿੱਲਾ ਮਗਰ ਕੁੱਤੇ ਲਾਈ ਆਉਂਦੀ ਐ, ਝੋਲੇ ਦੇ ਵਿੱਚ ਕਿੱਲਾ ਮਗਰ ਕੁੱਤੇ ਲਾਈ ਆਉਂਦੀ।
ਪਾ ਲਓ ਕੋਈ ਆਪਣੀ ਆਪਣੀ ਹਿਸਾਬ ਦੀ ਪਾ ਲਓ ਕੋਈ। ਤੂੰ ਪਾ ਲੈ।
ਪਾਲਕ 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 ਵੇੜਾ ਮੈਂ ਮੱਲਿਆ, ਵੇੜੇ ਦੀ ਮਾਲਕ ਮੈਂ ਮੱਲਿਆ।
ਮੰਮੀ ਕੋਲ ਜਾ, ਮੰਮੀ ਕੋਲ
ਮੰਮੀ ਨੂੰ ਨਾਮ ਲੈ ਲੈਂਦੇ ਵਿਚਾਰੀ ਨੂੰ। ਬੋਲੀ ਚੱਕਿਆ। ਆ ਭੈਣੇ ਆਪਾਂ ਖੁੱਲੀ ਬਣਾਈ ਐ, ਆ ਭੈਣੇ ਆਪਾਂ ਖੁੱਲੀ ਬਣਾਈ ਐ, ਵਿੱਚ ਰਖਾਈ ਐ ਚਾਤਾ ਮੈਨੂੰ ਨੰਦ ਬਿਨਾ, ਨੰਦ ਬਿਨਾ ਨੀ ਸਰਨਾ, ਮੈਨੂੰ ਨੰਦ ਬਿਨਾ, ਨੰਦ ਬਿਨਾ ਨੀ ਸਰਨਾ, ਮੈਨੂੰ ਨੰਦ ਬਿਨਾ, ਨੰਦ ਬਿਨਾ ਨੀ ਸਰਨਾ, ਮੈਨੂੰ ਨੰਦ ਬਿਨਾ।
ਮੁੰਡੇ ਦੀ ਮੰਮੀ ਕਿੱਦਾਂ ਕੰਮ ਕਰਦਾ, ਮੁੰਡੇ ਦੀ ਮੰਮੀ ਕਿੱਦਾਂ ਕੰਮ ਕਰਦਾ। ਬੋਤਲ ਵਰਗੀ ਤੂੰ ਨੀ ਕਿਹੜਾ, ਮੁੰਡੇ ਦੀ ਮਾਸੀ ਕਿੱਦਾਂ ਕਰ ਸਕਦਾ, ਮੁੰਡੇ ਮੁੰਡੇ ਦੀ ਮਾਸੀ ਕਿੱਦਾਂ ਕਰ ਸਕਦਾ।
ਚਾਚੇ ਦਾ ਅਮਰੀਕਾ ਵਾਲੀਏ ਘਰੇ ਜਾ ਕੇ
ਨੱਚ ਵਾਰੀ, ਨੱਚ ਅਮਰੀਕਾ ਵਾਲੀਏ, ਘਰੇ ਜਾ ਕੇ ਨੱਚ ਕੇ ਲੱਤ ਮਾਰੀ, ਨੱਚ ਅਮਰੀਕਾ ਵਾਲੀਏ। ਲੱਗੇ ਦਿਲ ਤੋਂ ਪਿਆਰੀ ਜ਼ਿੰਦਗੀ ਬਾਬੋ, ਲੱਗੇ ਦਿਲ ਤੋਂ ਪਿਆਰੀ ਜ਼ਿੰਦਗੀ ਬਾਬੋ।
ਬਸ ਹੋ ਗਿਆ।
ਹੋ ਜਾ ਦੂਰ ਨਹੀਂ ਤੇਰੇ।
ਬਸ ਹੋ ਗਿਆ।
ਹੋ ਜਾ ਦੂਰ ਨਹੀਂ ਤੇਰੇ। ਮੇਰੇ ਵਿੱਚ ਕੜੇ ਨੇ ਗੋਚਾ, ਮੇਰੇ ਵਿੱਚ ਕੜੇ ਨੇ ਗੋਚਾ, ਕੀ ਦੇ ਮੈਂ ਲੜ ਲਾਤੀ। ਨੀ ਮੈਨੂੰ ਤਾਂ ਕਹਿੰਦਾ ਪਤਲੀ ਲੱਗਦੀ, ਨੀ ਮੈਨੂੰ ਤਾਂ ਕਹਿੰਦਾ ਪਤਲੀ ਲੱਗਦੀ, ਪੰਜਾਬੀ ਜੁੱਤੀ ਲਹਾ ਦੀ ਨੀ ਹੀਲ ਸਲੈਂਡਰ ਨੇ।
ਨੱਚੀਏ ਮਾਸੀਆਂ। ਨੱਚੀਆਂ ਤੇ ਮਾਸੀਆਂ ਵੀ ਨੱਚੀਆਂ, ਭੈਣਾਂ ਵੀ ਨੱਚੀਆਂ ਤੇ ਭਾਬੀਆਂ ਵੀ ਨੱਚੀਆਂ। ਓਏ ਆਨੀ ਮਾਮੀਏ, ਆਨੀ ਮਾਸੀਏ, ਆਨੀ ਮਾਮੀਏ, ਆਨੀ ਮਾਸੀਏ, ਆਨੀ ਮਾਮੀਏ, ਆਨੀ ਮਾਸੀਏ, ਆਨੀ ਮਾਮੀਏ, ਆਨੀ ਮਾਸੀਏ। ਆਨੀ ਜਾਈਏ ਕੇ ਸਤਿਗੁਰੂ ਨੂੰ।
ਕੇ ਲੱਡੂ ਲੈ ਲੱਤ ਮਾਰੀ। ਮਾਲਕਾਂ ਨੇ ਕਹਿਣੇ ਨਾ ਦੇਵੇ। ਬਿਨ ਪੌੜੀ ਚੜ੍ਹ ਜਾਵਾਂ ਤਕਰ ਪੱਟੀ। ਤੇ ਛੰਨਾ ਛੰਨਾ ਪਾਰੇ ਜਮੈਣ ਦਾ।
ਬਾਜੀ ਹੋ ਗਈ।
ਚੱਲ ਅੱਜ ਚਾਹ ਪੀ ਆਉਂਦਾ।
ਬਾਜੀ ਹੋ ਗਈ।
ਚੱਲ ਅੱਜ ਚਾਹ ਪੀ ਆਉਂਦਾ।